ਜਿਹੜੀ ਸੱਸ ਮਗਰ ਲੱਗੀ ਆ ਨਾ, ਇਹਨੂੰ ਵੇਖੀ ਧੱਕੇ ਮਾਰ ਕੇ ਉਹਨੇ ਬਾਹਰ ਕੱਢਣਾ ਵਾ। ਇਹਨੂੰ ਫੇਰ ਪਤਾ ਲੱਗਣਾ ਵੀ ਦਲਜਿੰਦਰ ਹੀ ਠੀਕ ਸੀਗੀ।
ਓਏ ਉਹਨਾਂ ਦੇ ਘਰ ਤੇ ਤਮਾਸ਼ਾ ਲੱਗਾ ਹੀ ਰਹਿੰਦਾ ਵਾ, ਆਵਾਜ਼ਾਂ ਆਉਂਦੀਆਂ ਰਹਿੰਦੀਆਂ ਵਾ, ਕਦੀ ਕੋਈ ਲੜਨ ਡਿਆ ਹੁੰਦਾ, ਕਦੀ ਕੋਈ ਲੜਨ ਡਿਆ ਹੁੰਦਾ।
ਤੇ ਕੋਈ ਗੱਲ ਨਹੀਂ, ਤੇਰੀ ਚਾਚੀ ਨੇ ਵੀ ਆਂਢ ਗੁਆਂਢ ਦੇ ਬਥੇਰੇ ਤਮਾਸ਼ੇ ਵੇਖੇ ਆ, ਹੁਣ ਆਪਣੇ ਘਰ ਵੀ ਲੱਗਣਾ ਹੀ ਆ।
ਉਹ ਹੁਣ ਜਿਹੜਾ ਬਾਹਰ ਵਾ, ਉਹਨੂੰ ਕਿਸੇ ਗੱਲ ਦਾ ਹੀ ਨਹੀਂਗਾ ਪਤਾ ਵੀ ਘਰ ਕੀ ਹੋਣ ਡਿਆ ਕੀ ਨਹੀਂ।
ਨਾਲੋਂ ਜ਼ਿਆਦਾ ਫਿਕਰ ਆ ਮੈਨੂੰ ਮੰਮੀ ਦੀ। ਮੈਂ ਨਹੀਂ ਸਾਂਭਣਾ ਤੇ ਹੋਰ ਕਿੰਨੇ ਸਾਂਭਣਾ ਵਾ? ਤੁਸੀਂ ਇਹ ਗੱਲ ਦੀ ਫਿਕਰ ਨਾ ਕਰੋ। ਤੇ ਬਾਕੀ ਇਹ ਗੱਲ ਵਾ, ਇਹ ਕੰਮ ਨਾ ਹੁਣ ਤੁਸੀਂ ਸਾਂਭਣਾ ਵਾ, ਜੇ ਕੋਈ ਵੀ ਗੱਲਬਾਤ ਹੋ ਗਈ ਤੇ।
ਫੁੱਫੜ ਜੀ, ਤੁਹਾਡੇ ਨਾਲ ਗੱਲ ਹੀ ਕਰਨੀ ਸੀ, ਤਾਂ ਹੀ ਤੁਹਾਨੂੰ ਸੱਦਿਆ ਵਾ ਇੱਥੇ।
ਕਰੋ ਪੁੱਤ।
ਮੈਂ ਤੇ ਭੂਆ ਜੀ ਨੂੰ ਅੱਗੇ ਵੀ ਕਹਿਣ ਡਿਆ ਸੀ, ਤੁਸੀਂ ਜਿੱਦਾਂ ਵੀ ਹੁੰਦੀ ਆ ਨਾ, ਮੇਰੀ ਹੁਣ ਖਲਾਸੀ ਕਰਾ ਦਿਓ ਉੱਥੋਂ।
ਬਾਕੀ ਪੁੱਤ ਮਰਜ਼ੀ ਤੇਰੀ ਆ, ਜਿੱਦਾਂ ਤੂੰ ਕਰਨਾ ਉੱਦਾਂ ਕਰ ਲਈ।
ਹਾਂਜੀ।
ਪਰ ਕੁੜੀ ਇੱਦਾਂ ਦੀ ਹੈ ਨਹੀਂ। ਉਹਨੇ ਕਿਸੇ ਦੀ ਚੁੱਕਣਾ ਦੇ ਵਿੱਚ ਆਣ ਕੇ ਤੇ ਗੱਲਬਾਤ ਕਰਤੀ ਆ। ਕੀ ਪਤਾ ਤੇਰੀ ਚਾਚੀ ਨੇ ਨਹੀਂ ਇਹ ਕੰਮ ਕਰਾਤਾ ਉਹਦੇ ਕੋਲੋਂ।
ਉਹ ਲਵਲੀ ਨੂੰ ਸਾਰਾ ਪਤਾ ਹੀ ਆ ਕਿ।